ਤੋਂ ਪਹਿਲਾਂ ਆਪਾਂ ਯੂਕਰੇਨ ਤੇ ਰਸ਼ੀਆ ਦੇ ਬਾਬਤ ਜੇ ਵੱਲ ਗੱਲਬਾਤ ਕਰਦੇ ਜਾਈਏ, ਇੱਕ ਕਾਰ ਬੰਬ ਦੇ ਵਿੱਚ ਰਸ਼ੀਆ ਦਾ ਜਨਰਲ ਜਿਹੜਾ ਆ ਉਹ ਮਾਰਿਆ ਗਿਆ ਹੈਗਾ। ਲੈਫਟੀਨੈਂਟ ਜਨਰਲ ਜਾਰੋਸਲੇਵ ਮੋਸਕਲਿਕ, ਇਹ latest long line of senior Russian military figure ਆ ਜੋ ਇੱਕ ਬੰਬ ਬਲਾਸਟ ਦੇ ਵਿੱਚ ਮਾਰਿਆ ਗਿਆ ਹੈਗਾ। 3 ਸਾਲ ਪਹਿਲਾਂ ਰਸ਼ੀਆ ਜੋ ਆ ਉਹ ਯੂਕਰੇਨ ਦੇ ਵਿੱਚ ਐਂਟਰ ਕੀਤਾ ਸੀ। ਉਸ ਤੋਂ ਬਾਅਦ ਹਜੇ ਵੀ ਲੜਾਈ ਜਾਰੀ ਆ, ਪਰ ਰਸ਼ੀਆ ਦੇ ਕਈ ਟੌਪ ਨੌਚ ਜੋ ਜਨਰਲਸ ਆ ਉਹ ਇਹਦੇ ਵਿੱਚ ਮਾਰੇ ਗਏ ਹੈਗੇ ਆ। ਲੈਫਟੀਨੈਂਟ ਜਨਰਲ ਯਾਰੋਸਲਾਵ ਮੋਸਕਲਿਕ ਜੋ ਇਹਦੇ ਸਬੰਧ ਦੇ ਵਿੱਚ ਕ੍ਰਿਮੀਨਲ ਇਨਕੁਆਰੀ ਰਸ਼ੀਆ ਵਾਲਿਆਂ ਨੇ ਸ਼ੁਰੂ ਕੀਤੀ ਹੋਈ ਆ। ਇਹ ਸਾਰਾ ਕੁਝ ਉਸ ਟਾਈਮ ਦੇ ਉੱਤੇ ਵਾਪਰਿਆ ਜਿਸ ਟਾਈਮ ਦੇ ਉੱਤੇ ਅਮਰੀਕਾ ਵਾਲੇ ਯੂਕਰੇਨ ਦੀ ਜਿਹੜੀ ਪੀਸ ਡੀਲ ਦਾ ਪ੍ਰਪੋਜ਼ਲ ਆ ਉਹ ਸੈੱਟ ਆਊਟ ਕਰ ਰਹੇ ਹੈਗੇ ਆ ਪੈਰਿਸ ਦੇ ਵਿੱਚ। ਸੋ ਰਸ਼ੀਆ ਤੇ ਯੂਕਰੇਨ ਦੀ ਇੱਕ ਪਾਸੇ ਗੱਲਬਾਤ ਹੋਣੀ ਆ ਸੀਜ਼ ਫਾਇਰ ਨੂੰ ਲੈ ਕੇ ਵੀ ਪਰਮਾਨੈਂਟ ਸੀਜ਼ ਫਾਇਰ ਹੋਵੇ ਤੇ ਦੋਨੋਂ ਹੀ ਜਿਹੜੀਆਂ ਸਾਈਡਸ ਆ ਇਮੀਡੀਏਟਲੀ ਕਿੱਦਾਂ ਇਹਦੇ ਵਿੱਚ ਇੰਪਲੀਮੈਂਟ ਕਰਨਾ ਹੈਗਾ ਆ ਉਹਦੇ ਉੱਤੇ ਐਗਰੀ ਹੋਣ ਤੇ ਯੂਕਰੇਨ ਨੂੰ ਜਿਹੜੀ ਆ ਸਿਕਿਉਰਿਟੀ ਗਰੰਟੀ ਮਿਲੇ, ਹੋਰ ਇਹ ਸਾਰਾ ਕੁਝ ਜਿਹੜਾ ਡਿਸਕਸ ਹੋਣਾ ਸੀ। ਯੂਐਸ ਨੇ ਇਹ ਕਿਹਾ ਆ ਵੀ ਰਸ਼ੀਆ ਜਿਹੜਾ ਕ੍ਰੀਮੀਆ ਨੂੰ ਕੰਟਰੋਲ ਕਰਦਾ, ਸੋ ਉਹਨੂੰ ਰਸ਼ੀਆ ਕੋਲੇ ਰਹਿਣ ਦਿੱਤਾ ਜਾਵੇ, ਪਰ ਯੂਕਰੇਨ ਵਾਲੇ ਕਹਿੰਦੇ ਨਹੀਂ ਵੀ ਉਹ ਸਾਡਾ ਹਿੱਸਾ ਹੈਗਾ ਆ। ਇਸੇ ਤਰ੍ਹਾਂ ਲੁਹਾਂਸਕ ਦਾ ਹਿੱਸਾ ਆ। ਇਸ ਤੋਂ ਬਿਨਾਂ ਰਸ਼ੀਆ ਵਾਲਿਆਂ ਨੇ ਜੈਪਰਜੀਆ, ਡੋਨਸਟਿਕ, ਖਰਸਨ ਇਹ ਏਰੀਆ ਜਿਹੜਾ ਆ ਇਹ ਵੀ ਆਪਣੇ ਥੋੜੇ ਕਬਜ਼ੇ ਦੇ ਵਿੱਚ ਲਿਆ ਹੋਇਆ ਆ। ਇਕਨੋਮਿਕਸ ਨੂੰ ਲੈ ਕੇ ਸੈਂਕਸ਼ਨਸ ਜਿਹੜੀਆਂ ਲੱਗੀਆਂ ਰਸ਼ੀਆ ਦੇ ਉੱਤੇ 2014 ਤੋਂ, ਕਿਸ ਤਰ੍ਹਾਂ ਉਹਨਾਂ ਨੂੰ ਰਿਮੂਵ ਕਰਨਾ ਹੈਗਾ, ਸਾਰੇ ਇਸ਼ੂ ਤੇ ਗੱਲਬਾਤ ਹੋਣੀ ਸੀ। ਉਸੇ ਦੌਰਾਨ ਇਹ ਰਸ਼ੀਆ ਦਾ ਜਿਹੜਾ ਜਨਰਲ ਆ ਉਹ ਇੱਕ ਬੰਬ ਬਲਾਸਟ ਦੇ ਵਿੱਚ ਮਾਰਿਆ ਗਿਆ ਹੈਗਾ।
ਜੀ, ਉਧਰ ਜਿਹੜੇ ਹਰਜੋਤ ਸਿੰਘ ਜੀ, ਇਸ ਟਾਈਮ ਜਿਹੜਾ ਰਾਇਟਰਸ ਆ ਇਹ ਪੋਸਟ ਕਰ ਰਿਹਾ ਆ, ਇਹ ਇਸ ਟਾਈਮ ਰਿਪੋਰਟ ਕਰ ਰਿਹਾ ਆ ਵੀ ਕੁਛ ਉਹਨਾਂ ਦੇ ਕੋਲ ਡਾਕੂਮੈਂਟਸ ਐਕਸਕਲੂਸਿਵ ਹੱਥ ਲੱਗੇ ਆ, ਜਿਹਦੇ ਵਿੱਚ ਯੂਐਸ ਦੀ ਜਿਹੜੀ ਪੀਸ ਡਰਾਈਵ ਆ ਯੂਕਰੇਨ ਨੂੰ ਲੈ ਕੇ, ਉਹਦੇ ਵਿੱਚ ਜਿਹੜੇ ਡਿਫਰੈਂਸਸ ਆ, ਜੋ ਵਖਰੇਵੇਂ ਆ, ਉਹ ਨਜ਼ਰ ਆ ਰਹੇ ਨੇ। ਕਹਿੰਦੇ ਵੀ ਯੂਐਸ ਦੇ ਜਿਹੜੇ ਅਧਿਕਾਰੀ ਆ ਉਹ ਯੂਰਪੀਅਨਸ ਤੇ ਯੂਕਰੇਨੀਅਨਸ ਨੂੰ ਪੈਰਿਸ ਤੇ ਲੰਡਨ ਦੇ ਵਿੱਚ ਹੁਣੇ ਮਿਲੇ ਸੀਗੇ। ਯੂਐਸ ਸੋਚ ਰਿਹਾ ਹੈ ਵੀ ਇਹ ਜਿਹੜੀ ਲੜਾਈ ਆ ਜਲਦ ਤੋਂ ਜਲਦ ਬੰਦ ਜਿਹੜੀ ਉਹ ਹੋ ਜਾਵੇ, ਪਰ ਜਿਹੜੇ ਪ੍ਰਪੋਜ਼ਲ ਤੇ ਕਾਊਂਟਰ ਪ੍ਰਪੋਜ਼ਲ ਆ ਉਹ ਇਹਨਾਂ ਡਾਕੂਮੈਂਟਸ ਦੇ ਵਿੱਚ ਜੋ ਆਏ ਆ, ਉਹ ਕਹਿੰਦੇ ਵੀ ਇਹ ਡਿਫਰੈਂਸਸ ਪੇਸ਼ ਕਰ ਰਹੇ ਆ। ਕਹਿੰਦੇ ਵੀ ਜਿਹੜਾ ਪ੍ਰਾਇਮਰੀ ਏਰੀਆ ਡਿਫਰੈਂਸ ਦਾ ਇਹਨਾਂ ਦੋਨੋਂ ਟੈਕਸਟ ਦੇ ਵਿੱਚ ਜਿਹੜੀਆਂ ਸੈਂਕਸ਼ਨਸ ਲਿਫਟ ਕਰਨ ਨੂੰ ਲੈ ਕੇ ਆ ਰਸ਼ੀਆ ਦੇ ਉੱਤੋਂ ਉਹ ਆ, ਤੇ ਜਿਹੜੀਆਂ ਸਿਕਿਉਰਿਟੀ ਗਰੰਟੀਜ਼ ਆ ਤੇ ਯੂਕਰੇਨ ਦੀ ਮਿਲਟਰੀ ਦਾ ਸਾਈਜ਼ ਆ, ਉਸ ਨੂੰ ਲੈ ਕੇ ਆ ਰਿਹਾ ਹੈਗਾ ਆ। ਸੋ ਕਈ ਜਿਹੜੇ ਸੋਰਸਿਸ ਇਹਨਾਂ ਜਿਹੜੀਆਂ ਜਿਹੜੀ ਕਹਿ ਲਓ ਵੀ ਕਨਵਰਸੇਸ਼ਨਸ ਦੇ ਵਿੱਚ ਲੱਗੇ ਹੋਏ ਆ, ਨੈਗੋਸ਼ੀਏਸ਼ਨ 'ਚ ਲੱਗੇ ਆ, ਉਹ ਕਹਿ ਰਹੇ ਆ ਵੀ ਕਈ ਮਾਮਲਿਆਂ ਦੇ ਵਿੱਚ ਡਾਈਵਰਜੈਂਸਿਸ ਉਹ ਦੇਖਣ ਨੂੰ ਮਿਲ ਰਹੀਆਂ ਹੈਗੀਆਂ ਆ। ਸੋ ਯੂਐਸ ਜਿਹੜਾ ਕਹਿੰਦਾ ਵੀ ਉਹ ਫਾਈਨਲ ਆਫਰ ਦੋਨਾਂ ਸਾਈਡਸ ਤੋਂ ਜਿਹੜਾ ਉਹ ਲੈ ਰਿਹਾ ਆ, ਤੇ ਕਹਿੰਦੇ ਵੀ ਇਹਦੇ ਵਿੱਚ ਪ੍ਰਪੋਜ਼ਲ ਜਿਹੜੇ ਰਾਸ਼ਟਰਪਤੀ ਟਰੰਪ ਹੋਣਾਂ ਦੇ ਐਨਵਾਏ ਸਪੈਸ਼ਲ ਹੈਗੇ ਨੇ ਸਟੀਵ ਵਿਟਕੌਫ, ਉਹ ਜਿਹੜੇ ਯੂਰਪੀਅਨ ਅਫੀਸ਼ੀਅਲਸ ਨੂੰ ਜਿਹੜੇ ਪੈਰਿਸ ਦੇ ਵਿੱਚ ਮਿਲੇ ਆ, ਉਹਨਾਂ ਤੱਕ ਉਹਨਾਂ ਨੇ ਆਪਣੀ ਗੱਲਬਾਤ ਨੂੰ ਪਹੁੰਚਾਇਆ ਹੈਗਾ ਆ। ਯੂਐਸ ਦੇ ਜਿਹੜੇ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਆ, ਉਹਨਾਂ ਨੇ ਇਹਨਾਂ ਪ੍ਰਪੋਜ਼ਲਸ ਦੇ ਬਾਰੇ ਟਿੱਪਣੀ ਕਰਦੇ ਹੋਏ ਕਿਹਾ ਵੀ ਇੱਕ ਬ੍ਰੌਡ ਫਰੇਮਵਰਕ ਆ, ਇੱਕ ਵੱਡਾ ਇੱਕ ਫਰੇਮਵਰਕ ਅਸੀਂ ਬਣਾਇਆ ਆ, ਜਿਸ ਦੇ ਵਿੱਚ ਦੋਨਾਂ ਪਾਸਿਆਂ ਦੇ ਜਿਹੜੇ ਡਿਫਰੈਂਸਿਸ ਆ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਊਗਾ ਤੇ ਫਿਰ ਇਵੈਂਚੁਅਲੀ ਉਹਨਾਂ ਨੂੰ ਆਪਸ ਦੇ ਵਿੱਚ ਸੁਲਝਾਉਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਜਾਊਗੀ। ਪ੍ਰੈਜ਼ੀਡੈਂਟ ਜ਼ੈਲੈਂਸਕੀ ਜੋ ਯੂਕਰੇਨ ਤੋਂ ਨੇ, ਉਹਨਾਂ ਨੇ ਕੱਲ ਜਿਹੜਾ ਇਸ ਬਾਬਤ ਕਿਹਾ ਸੀਗਾ ਵੀ ਜਿਹੜੇ ਡਾਕੂਮੈਂਟਸ ਪ੍ਰਪੋਜ਼ਲ ਦੇ ਨਾਲ ਸਾਹਮਣੇ ਆਏ ਆ, ਉਹ ਕਹਿੰਦੇ ਵੀ ਹੁਣ ਟਰੰਪ ਹੋਣਾਂ ਦੇ ਡੈਸਕ ਦੇ ਉੱਤੇ ਅਸੀਂ ਆਪਣੇ ਵੱਲੋਂ ਜਿਹੜੇ ਉਧਰ ਨੂੰ ਘੱਲ ਦਿੱਤੇ ਹੈਗੇ ਆ। ਸੋ ਜਿੱਦਾਂ ਤੁਸੀਂ ਦੱਸਿਆ, ਕ੍ਰਿਮੀਆ ਦਾ ਇਲਾਕਾ, ਉਸ ਨੂੰ ਲੈ ਕੇ ਜਿਹੜਾ ਰੌਲਾ ਰੱਪਾ ਸਭ ਤੋਂ ਜ਼ਿਆਦਾ ਆ, ਨਾਟੋ ਨੂੰ ਨਾ ਜੁਆਇਨ ਕਰਨਾ, ਯੂਕਰੇਨ ਦੀ ਮਿਲਟਰੀ ਦਾ ਸਾਈਜ਼ ਜਿਹੜਾ ਉਹ ਕਿੰਨਾ ਹੋ ਸਕਦਾ ਆ, ਤੇ ਰਸ਼ੀਆ ਦੇ ਉੱਤੇ ਜਿਹੜੀਆਂ ਸੈਂਕਸ਼ਨਸ ਆ ਉਹ ਹਟਾਉਣ ਨੂੰ ਲੈ ਕੇ ਦੋਨੋਂ ਤਰਫੋਂ ਜਿਹੜੀਆਂ ਵੱਖ-ਵੱਖ ਰਾਏ ਆ, ਵਿਚਾਰ ਆ, ਉਹ ਆ ਰਹੇ ਹੈਗੇ ਆ। ਕੱਲ ਜਿਹੜੇ ਰਾਸ਼ਟਰਪਤੀ ਟਰੰਪ ਨੇ ਵਲਾਦੀਮੀਰ ਸਟਾਪ ਕਰਕੇ ਜਿਹੜਾ ਇੱਕ ਟਵੀਟ ਜਿਹੜਾ ਜ਼ਰੂਰ ਉਹ ਕੀਤਾ ਸੀਗਾ, ਤੇ ਹੁਣ ਦੇਖੋ ਇਹ ਜਿਹੜੀਆਂ ਨੈਗੋਸੀਏਸ਼ਨਸ ਅੱਗੇ ਕਿੱਥੇ ਤੱਕ ਵਧਦੀਆਂ ਆ। ਉਹਦਾ ਅਮਰੀਕਾ ਨੇ ਇੱਕ ਇਸ਼ਾਰਾ ਪਹਿਲਾਂ ਕਰ ਚੁੱਕੇ ਆ ਵੀ ਭਾਈ ਜੇ ਇਸ ਦੇ ਵਿੱਚ ਕੋਈ ਮਸਲਾ ਹੱਲ ਨਹੀਂ ਹੁੰਦਾ, ਤੁਸੀਂ ਇੱਕ ਪਾਸੇ ਨੈਗੋਸ਼ੀਏਸ਼ਨ ਕਰਕੇ ਪੀਸ ਵਾਲੇ ਪਾਸੇ ਨੂੰ ਨਹੀਂ ਵਧਦੇ, ਤਾਂ ਅਸੀਂ ਇਸ ਮਸਲੇ ਤੋਂ ਅੱਗੇ ਨੂੰ ਤੁਰਾਂਗੇ, ਕਿਉਂਕਿ ਇਹ ਸਾਡਾ ਆਪਣਾ ਨਿੱਜੀ ਮਸਲਾ ਨਹੀਂ ਹੈਗਾ।